ਕੱਲ੍ਹ ਜੋ ਸਾਡਾ AIR ਇੰਡੀਆ ਦਾ ਜੋ ਜਹਾਜ਼ ਕ੍ਰੈਸ਼ ਹੋਇਆ, ਜਿਸ ਦੇ ਵਿੱਚ 242 ਯਾਤਰੀ ਸੀਗੇ, ਜੋ ਅਹਿਮਦਾਬਾਦ ਦੇ ਵਿੱਚ ਉਹ ਜਹਾਜ਼ ਕ੍ਰੈਸ਼ ਹੋਇਆ, ਜਿਸ ਨੇ 1 ਵੱਜ ਕੇ 38 ਮਿੰਟਾਂ ਦੇ ਉੱਤੇ ਉਸ ਉਡਾਨ ਭਰੀ ਗਈ ਤੇ ਸਿਰਫ 2 ਮਿੰਟਾਂ ਦੇ ਵਿੱਚ ਉਹ ਜਹਾਜ਼ ਕ੍ਰੈਸ਼ ਹੋ ਕੇ ਅਹਿਮਦਾਬਾਦ ਦੇ ਉੱਤੇ ਡਿੱਗਿਆ, ਜਿਸ ਨੂੰ ਅੱਗ ਲੱਗ ਗਈ, ਜਿਸ ਦੇ ਵਿੱਚ ਉਹ 241 ਯਾਤਰੀ ਤਹਿਸ ਨਹਿਸ ਹੋ ਕੇ ਜਿਉਂਦੇ ਉਹ ਇਨਸਾਨਾਂ ਦੀਆਂ ਜਿਉਂਦਿਆਂ ਦੀਆਂ ਸੜ ਗਈਆਂ। ਤਾਂ ਬਹੁਤ ਅਫਸੋਸ। ਤੇ ਇੱਕ ਯਾਤਰੀ ਜਿਸ ਦਾ ਪ੍ਰਮਾਤਮਾ ਨੇ, ਜਿਸ ਦੀ ਬਦੀ ਹੁੰਦੀ ਆ, ਜਾ ਕੋ ਰਾਖੇ ਸਾਈਆਂ ਮਾਰ ਸਕੇ ਨਾ ਕੋਈ, ਉਸ ਦੀ ਇੱਕ ਦੀ ਜਾਨ ਬਚੀ ਆ ਉਸ ਦੇ ਵਿੱਚੋਂ। ਔਰ ਜੋ ਸਾਡੇ ਮੈਡੀਕਲ ਦੇ ਵਿਦਿਆਰਥੀ ਸੀ, ਅਹਿਮਦਾਬਾਦ ਦੇ ਵਿੱਚ ਆਪਦੇ ਹੋਸਟਲ ਦੇ ਵਿੱਚ, ਕੰਟੀਨ ਦੇ ਵਿੱਚ ਆਪਦੀ ਖਾਣਾ ਖਾ ਰਹੇ ਸੀਗੇ, ਤਾਂ ਉਸ ਦੇ ਵਿੱਚ ਉਹ ਜਦੋਂ ਜਹਾਜ਼ ਉੱਪਰੋਂ ਡਿੱਗਿਆ ਤਾਂ ਉਸ ਦੇ ਵਿੱਚ ਉਹ ਛੱਤ ਡਿੱਗ ਗਈ, ਉਹ ਮਕਾਨ ਢਹਿ ਢੇਰੀ ਹੋ ਗਿਆ ਉਹ ਹੋਸਟਲ, ਤਾਂ ਉਹਨਾਂ ਦੀਆਂ ਜਾਨਾਂ ਵੀ ਚਲੀਆਂ ਗਈਆਂ ਵਿੱਚ, ਜਿਨ੍ਹਾਂ ਦੀ ਗਿਣਤੀ 262। ਇੱਕ 11 ਸਾਲ ਪੁਰਾਣੇ ਜਹਾਜ਼ ਦੀ ਬਦੌਲਤ ਸਾਡੀਆਂ 262 ਜ਼ਿੰਦਗੀਆਂ ਚਲੀਆਂ ਗਈਆਂ। ਬਹੁਤ ਵੱਡਾ ਦੁੱਖ ਹੈਗਾ। ਜੇ ਸਰਕਾਰ ਇਸ ਦੇ ਵੱਲ ਧਿਆਨ ਦਿੰਦੀ, ਸਾਡੀ ਕੇਂਦਰ ਸਰਕਾਰ, ਜੇ ਸਰਕਾਰਾਂ ਸਾਡੀਆਂ ਇਹ AIR ਇੰਡੀਆ ਦੇ ਜਹਾਜ਼ ਵੱਲ ਧਿਆਨ ਦਿੰਦੀਆਂ, ਹੋ ਸਕਦਾ ਇਹ ਜਾਨਾਂ ਨਾ ਚਲੀਆਂ ਜਾਂਦੀਆਂ। ਔਰ ਉਸ ਪਾਇਲਟ ਨੇ ਪਹਿਲਾਂ ਮੈਸੇਜ ਕਰਤਾ ਸੀਗਾ ਕਿ ਜਹਾਜ਼ ਰੇਸ ਨਹੀਂ ਫੜ ਰਿਹਾ, ਇਹ ਉੱਪਰ ਨਹੀਂ ਚੜ੍ਹ ਰਿਹਾ, ਤਾਂ ਉਹ ਜਹਾਜ਼ ਕ੍ਰੈਸ਼ ਹੋ ਕੇ ਅਹਿਮਦਾਬਾਦ ਦੇ ਵਿੱਚ ਡਿੱਗਿਆ। ਤੇ ਬੜੇ ਅਫਸੋਸ ਦੀ ਗੱਲ ਹੈਗੀ ਕਿ ਅੱਜ ਸੋਸ਼ਲ ਮੀਡੀਆ ਦਾ ਯੁੱਗ ਹੈਗਾ ਕਿ ਜਦੋਂ ਉਹਨਾਂ ਨੂੰ ਉਹਨਾਂ ਦੇ ਰਿਸ਼ਤੇਦਾਰ 242 ਯਾਤਰੀਆਂ ਨੂੰ ਚੜ੍ਹਾਉਣ ਵਾਸਤੇ ਏਅਰਪੋਰਟ ਦੇ ਉੱਤੇ ਗਏ, ਤਾਂ ਅੱਜ ਸੋਸ਼ਲ ਮੀਡੀਆ ਦੇ ਉੱਤੇ ਇੱਕ ਵੀਡੀਓ ਬਣਦੀ ਹੈਗੀ। ਅੱਜ ਯੁੱਗ ਹੈ ਸੋਸ਼ਲ ਮੀਡੀਆ ਦਾ, ਕਿਉਂ ਇੱਕ ਦੂਜੇ ਦੇ ਗਲੇ ਲੱਗ ਕੇ ਮਿਲੇ, ਤਾਂ ਜਿਸ ਦੇ ਵਿੱਚ ਉਹ ਇੱਕ ਨੌਜਵਾਨ ਲੜਕੀ ਜਿਸ ਦਾ ਥੋੜ੍ਹਾ ਸਮਾਂ ਵਿਆਹ ਹੋਏ ਨੂੰ ਹੋਇਆ ਸੀ, ਉਹ ਆਪਦੇ ਪਤੀ ਨੂੰ ਮਿਲਣ ਵਾਸਤੇ ਲੰਡਨ ਦੇ ਵਿੱਚ ਜਾ ਰਹੀ ਸੀ, ਤਾਂ ਇਹਨਾਂ ਨੇ ਮੈਸੇਜ ਕੀਤੇ ਹੋਣਗੇ ਕਿ ਵੀ ਅਸੀਂ ਆ ਰਹੇ ਹਾਂ, ਪਰ ਉਸ ਪਤਾ ਨਹੀਂ ਸੀ ਉਸ ਭਾਣੇ ਦਾ ਕਿ ਮਿਲਣ ਦਿਊ ਜਾਂ ਨਾ ਦਿਊ। ਉਸ ਪਰਮਾਤਮਾ ਦਾ ਜਿਹੜਾ ਮੌਤ ਦਾ ਸਮਾਂ ਹੈ, ਜਿਹੜਾ ਜੰਮਣ ਮਰਨਾ, ਉਸ ਪਰਮਾਤਮਾ ਦੇ ਹੱਥ ਵੱਸ ਹੈਗਾ। ਬੰਦਾ ਕੁਛ ਨਹੀਂ ਕਰ ਸਕਦਾ, ਇੱਕ ਛੋਟੀ ਜਿਹੀ ਜ਼ਿੰਦਗੀ ਹੈ। ਜੇ ਆਪਾਂ ਪਰਮਾਤਮਾ ਦੀ ਗੱਲ ਦੇ ਉੱਤੇ ਆਪਾਂ ਯਕੀਨ ਘੱਟ ਕਰਦੇ ਹਾਂ, ਕਿਉਂਕਿ ਗੁਰਬਾਣੀ ਦੇ ਵਿੱਚ ਲਿਖਿਆ, "ਮਰਨ ਲਖਾਏ ਮੰਡਲ ਮੇ ਆਏ।" ਜਦੋਂ ਪਹਿਲਾਂ ਤੂੰ ਸ੍ਰਿਸ਼ਟੀ ਦੇ ਉੱਤੇ ਆਏਗਾ ਤਾਂ ਇਨਸਾਨ ਦਾ ਜੰਮਣ ਤੋਂ ਪਹਿਲਾਂ ਮਰਨ ਦੇ ਲੇਖ ਲਿਖੇ ਜਾਣੇ ਐ ਕਿ ਤੇਰੀ ਮੌਤ ਸਮਾਂ ਨਿਸ਼ਚਿਤ ਤੋਂ ਕਿਵੇਂ ਹੋਣੀ ਹੈਗੀ। ਜਿਉਂ-ਜਿਉਂ ਤੇਰਾ ਹੁਕਮ ਹੈ, ਤਿਉਂ-ਤਿਉਂ ਹੀ ਹੋਵਣਾ। ਹੇ ਪ੍ਰਮਾਤਮਾ ਸੱਚੇ ਪਾਤਸ਼ਾਹ, ਤੇਰੇ ਚਰਨਾਂ ਦੇ ਵਿੱਚ ਇਹੀ ਅਰਦਾਸ ਬੇਨਤੀ ਹੈ ਕਿ ਉਹ ਵਿਛੜੀਆਂ ਹੋਈਆਂ ਰੂਹਾਂ ਨੂੰ ਆਪਦੇ ਚਰਨਾਂ ਦੇ ਵਿੱਚ ਨਿਵਾਸ ਬਖਸ਼ੀਂ, ਪਿੱਛੇ ਪਰਿਵਾਰਾਂ ਨੂੰ, ਸਾਕ ਸੰਬੰਧੀਆਂ ਨੂੰ, ਪੂਰੇ ਭਾਰਤ ਵਾਸੀਆਂ ਨੂੰ ਭਾਣਾ ਮੰਨਣ ਦਾ ਬਲ ਬਖਸ਼ੀਂ। ਅੱਗੇ ਤੋਂ ਪ੍ਰਮਾਤਮਾ ਇਹੋ ਜਿਹੀ ਘਟਨਾ ਨਾ ਵਾਪਰੇ ਤਾਂ ਸਾਡੇ ਭਾਰਤ ਦੇ ਉੱਤੇ, ਪੂਰੇ ਦੇਸ਼ ਵਾਸੀਆਂ ਦੇ ਉੱਤੇ ਠੰਡੀਆਂ ਹਵਾਵਾਂ ਆਉਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।